ਓ ਮਿੱਤਰੋ, ਉਲਟ ਜਮਾਨਾ ਆਇਆ।
ਉਲਟ ਗਈਆਂ ਰਫਤਾਰਾਂ ਨੇ।
ਮਿੱਤਰੋ, ਉਲਟ ਜਮਾਨਾ ਆਇਆ।
ਹਾਂ, ਉਲਟ ਗਈਆਂ ਰਫਤਾਰਾਂ ਨੇ।
ਬੱਸਾਂ ਦੇ ਵਿੱਚ ਭੀੜ ਭੜਕੇ।
ਨਾਲੇ ਘਰ ਘਰ ਮੋਟਰ ਕਾਰਾਂ ਨੇ।
ਬੱਸਾਂ ਦੇ ਵਿੱਚ ਭੀੜ ਭੜਕੇ।
ਨਾਲੇ ਘਰ ਘਰ ਮੋਟਰ ਕਾਰਾਂ ਨੇ।
PRTC ਖੂੰਜੇ ਲਾਉਣੀ
ਲੱਗਦਾ ਹੁਣ ਸਰਕਾਰਾਂ ਨੇ।
ਬੀਬੀਆਂ ਨੂੰ ਕਦ ਖੁੱਲ ਜੀ ਦੇਤੀ।
ਹੁਣ ਘਰ ਨਾ ਟਿਕ ਕੇ ਬਹਿੰਦੀਆਂ ਨੇ।
Adahr Card ਵਾਲੀਆਂ ਬੀਬੀਆਂ
ਨਿਤ ਸੁਰਖੀਆਂ ਵਿੱਚ ਰਹਿੰਦੀਆਂ ਨੇ।
Adahr Card ਵਾਲੀਆਂ ਬੀਬੀਆਂ
ਨਿਤ ਸੁਰਖੀਆਂ ਵਿੱਚ ਰਹਿੰਦੀਆਂ ਨੇ। Adahr Card ਵਾਲੀਆਂ ਬੀਬੀਆਂ ਨਿਤ ਚਰਚਾ ਵਿੱਚ ਰਹਿੰਦੀਆਂ ਨੇ।
ਹੁਣ ਤਾਂ ਇਹਨਾਂ ਨੂੰ ਮੌਜਾਂ ਲੱਗੀਆਂ।
ਓਏ ਲੱਗੇ ਕੋਈ ਕਿਰਾਇਆ ਨਾ।
ਹੁਣ ਤਾਂ ਇਹਨਾਂ ਨੂੰ ਮੌਜਾਂ ਲੱਗੀਆਂ।
ਲੱਗੇ ਕੋਈ ਕਿਰਾਇਆ ਨਾ।
ਤਿਲ ਸੁੱਟਣ ਦੀ ਥਾਂ ਨਾ ਬੱਸ ਵਿੱਚ।
ਸਾਰੀ ਬੱਸ 'ਚ ਬੰਦਾ ਕੋਈ ਥਿਆਇਆ ਨਾ।
ਤਿਲ ਸੁੱਟਣ ਦੀ ਥਾਂ ਨਾ ਬੱਸ ਵਿੱਚ।
ਸਾਰੀ ਬੱਸ 'ਚ ਬੰਦਾ ਕੋਈ ਥਿਆਇਆ ਨਾ।
ਚਿੜੀਆਂ ਵਾਂਗੂ ਚੀਚੀ ਹੁੰਦੀ।
ਸਮਝ ਮੈਨੂੰ ਕੁਝ ਆਇਆ ਨਾ।
ਚਾਈ ਚਾਈ ਚੜਦੀਆਂ ਵਿੱਚ ਬੱਸਾਂ ਦੇ।
ਉਹ ਮਨ ਮਰਜ਼ੀ ਨਾਲ ਲੈਂਦੀਆਂ ਨੇ।
Adahr Card ਵਾਲੀਆਂ ਬੀਬੀਆਂ
ਨਿਤ ਸੁਰਖੀਆਂ ਵਿੱਚ ਰਹਿੰਦੀਆਂ ਨੇ। Adahr Card ਵਾਲੀਆਂ ਬੀਬੀਆਂ ਨਿਤ ਚਰਚਾ ਵਿੱਚ ਰਹਿੰਦੀਆਂ ਨੇ।
ਆਈਫੋਨ ਫੜਿਆ ਹੱਥ ਵਿੱਚ ਹੁੰਦਾ।
ਇਹ ਰੋਬ ਨਾਲ ਗੱਲ ਕਰਦੀਆਂ ਨੇ।
ਆਈਫੋਨ ਫੜਿਆ ਹੱਥ ਵਿੱਚ ਹੁੰਦਾ।
ਇਹ ਰੋਬ ਨਾਲ ਗੱਲ ਕਰਦੀਆਂ ਨੇ।
ਜਿਵੇਂ ਹੁੰਦਾ ਕੋਈ ਘਰ ਦਾ ਸਾਧਨ।
ਇਹ ਨਖਰੇ ਨਾਲ ਬੱਸ ਚੜਦੀਆਂ ਨੇ।
ਜਿਵੇਂ ਹੁੰਦਾ ਕੋਈ ਘਰ ਦਾ ਸਾਧਨ।
ਇਹ ਨਖਰੇ ਨਾਲ ਬੱਸ ਚੜਦੀਆਂ ਨੇ।
ਸੋਸ਼ਲ ਮੀਡੀਆ ਤੇ ਦਿਸਣ ਤਮਾਸ਼ੇ।
ਇਹ ਇੱਥੇ ਬੱਸ ਨਾ ਕਰਦੀਆਂ ਨੇ।
ਬੋਦੀਆਂ ਦੇ ਹੱਥ ਇੱਕ ਦੂਜੀ ਨੂੰ।
ਦੇਖੀਆਂ ਇਹ ਲੜਦੀਆਂ ਨੇ।
ਗੈਂਗਸਟਰਾਂ ਵਾਂਗੂ ਹਮਲੇ ਬੋਲਣ।
ਉਹ ਨਾ ਕਿਸੇ ਤੋਂ ਢਹਿੰਦੀਆਂ ਨੇ।
Adahr Card ਵਾਲੀਆਂ ਬੀਬੀਆਂ
ਨਿਤ ਸੁਰਖੀਆਂ ਵਿੱਚ ਰਹਿੰਦੀਆਂ ਨੇ। Adahr Card ਵਾਲੀਆਂ ਬੀਬੀਆਂ ਨਿਤ ਚਰਚਾ ਵਿੱਚ ਰਹਿੰਦੀਆਂ ਨੇ।
ਅੱਖਾਂ ਕੱਢਣ ਕੰਡਕਟਰਾਂ ਦੇ ਵੱਲ।
ਕਹਿਣ ਤੂੰ ਉਸੂਲ ਅਪਣਾਉਂਦੇ ਹੀ ਨਹੀਂ।
ਸਾਰੇ ਰਾਹ ਸੀ ਖੜ ਕੇ ਥੱਕੀਆਂ।
ਸਾਨੂੰ ਸੀਟ ਤੇ ਕਿਉਂ ਬਿਠਾਉਂਦੇ ਹੀ ਨਹੀਂ?
ਸਾਰੇ ਰਾਹ ਸੀ ਖੜ ਕੇ ਥੱਕੀਆਂ।
ਉਹ ਸਾਨੂੰ ਸੀਟ ਤੇ ਕਿਉਂ ਬਿਠਾਉਂਦੇ ਹੀ ਨਹੀਂ?
ਸਿਰ ਦਰਦ ਹੱਥਾਂ ਵਿੱਚ ਖੱਲੀਆਂ।
ਤੈਨੂੰ ਸਾਡਾ ਤਰਸ ਕਿਉਂ ਆਉਂਦਾ ਹੀ ਨਹੀਂ?
ਸਿਰ ਦਰਦ ਹੱਥਾਂ ਵਿੱਚ ਖੱਲੀਆਂ।
ਤੈਨੂੰ ਸਾਡਾ ਤਰਸ ਕਿਉਂ ਆਉਂਦਾ ਹੀ ਨਹੀਂ?
ਕੰਡਕਟਰ ਜਵਾਬ ਜੇ ਦੇਵੇ ਇਹਨਾਂ ਨੂੰ।
ਇਹ ਹੁਣ ਕਿੱਥੇ ਸਹਿੰਦੀਆਂ ਨੇ?
Adahr Card ਵਾਲੀਆਂ ਬੀਬੀਆਂ
ਨਿਤ ਸੁਰਖੀਆਂ ਵਿੱਚ ਰਹਿੰਦੀਆਂ ਨੇ। Adahr Card ਵਾਲੀਆਂ ਬੀਬੀਆਂ ਨਿਤ ਚਰਚਾ ਵਿੱਚ ਰਹਿੰਦੀਆਂ ਨੇ।
ਚੜ੍ਹਦੇ ਸੂਰਜ ਕੇ ਚੁੱਕ ਕੇ ਥੈਲਾ।
ਓਏ ਆ ਜਾਂਦੀਆਂ ਅੱਡੇ ਨੇ।
ਕਹਿਣ ਪਿੰਡਾਂ ਦੇ ਵਿੱਚ ਵਿਕਣ ਸਬਜ਼ੀਆਂ।
ਉਹ ਫਰਕ ਰੇਟਾਂ ਵਿੱਚ ਵੱਡੇ ਨੇ।
ਕਹਿਣ ਪਿੰਡਾਂ ਦੇ ਵਿੱਚ ਵਿਕਣ ਸਬਜ਼ੀਆਂ।
ਫਰਕ ਰੇਟਾਂ ਵਿੱਚ ਵੱਡੇ ਨੇ।
ਇੱਕ ਬੱਸ ਮੈਂ ਚੜ੍ਹ ਕੇ ਜਾਣਾ।
ਦੂਜੀ ਬੱਸ ਮੁੜ ਆਉਂਗੀ।
ਮਲੇਰ ਕੋਟਲਿਓ ਅੱਧੇ ਰੇਟ ਤੇ।
ਉਹ ਥੈਲਾ ਭਰ ਕੇ ਲਿਆਉਂਗੀ।
ਮਲੇਰ ਕੋਟਲਿਓ ਅੱਧੇ ਰੇਟ ਤੇ।
ਥੈਲਾ ਭਰ ਕੇ ਲਿਆਉਂਗੀ।
ਕਹੇ ਪਿੰਡਰ ਏ ਸੁਬਾ ਸਵੇਰੇ।
ਕਈ ਜਾ ਕੇ ਮੰਡੀ ਵੀ ਖੈਂਦੀਆਂ ਨੇ।
Adahr Card ਵਾਲੀਆਂ ਬੀਬੀਆਂ
ਨਿਤ ਸੁਰਖੀਆਂ ਵਿੱਚ ਰਹਿੰਦੀਆਂ ਨੇ।
Adahr Card ਵਾਲੀਆਂ ਬੀਬੀਆਂ
ਨਿਤ ਸੁਰਖੀਆਂ ਵਿੱਚ ਰਹਿੰਦੀਆਂ ਨੇ। Adahr Card ਵਾਲੀਆਂ ਬੀਬੀਆਂ ਨਿਤ ਚਰਚਾ ਵਿੱਚ ਰਹਿੰਦੀਆਂ ਨੇ।